ਪੰਜਾਬ ਦੇ ਖੇਡ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਅੱਜ ਆਪਣੇ ਵਿਧਾਨ ਸਭਾ ਹਲਕਾ ਬਰਨਾਲਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਕੰਮਾਂ ਦਾ ਜਾਇਜ਼ਾ ਲਿਆ ਤੇ ਇਸ ਮੌਕੇ ਉਹਨਾਂ ਬਰਨਾਲਾ ਦੇ ਹੀ ਪਿੰਡ ਜੋਧਪੁਰ ਦੇ ਵਿੱਚ ਇੱਕ ਕਮਿਊਨਿਟੀ ਹਾਲ ਨੂੰ ਬਣਾਉਣ ਦਾ ਕੰਮ ਵੀ ਸ਼ੁਰੂ ਕਰਵਾਇਆ, ਜਿਸ ਦੀ ਲਾਗਤ ਤਕਰੀਬਨ 40 ਲੱਖ ਰੁਪਏ ਦੱਸੀ ਜਾ ਰਹੀ ਹੈ। ਇਸ ਦੇ ਨਾਲ ਹੀ ਖੇਡ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਤੇ ਉਹਨਾਂ ਇਹ ਆਖਿਆ ਹੈ ਕਿ ਬੀਤੀਆਂ ਸਰਕਾਰਾਂ ਨੇ ਕਦੇ ਵੀ ਇਸ ਹਲਕੇ ਨੂੰ ਇੰਨੀ ਗ੍ਰਾਂਟ ਨਹੀਂ ਦਿੱਤੀ ਜੋ ਇਸ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ।
ਸਾਰੇ ਬਰਨਾਲੇ 'ਚ ਹੀ ਲਗਾਤਾਰ ਸਾਰੇ ਮਹਿਕਮਿਆਂ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਉਹ ਲਗਾਤਾਰ ਜਿਹੜੇ ਆ ਚੱਲ ਰਹੇ ਆ। ਕਰੋੜਾਂ ਰੁਪਏ ਦੀ ਗ੍ਰਾਂਟ ਹੈ ਕਿ ਪਹਿਲੀ ਵਾਰੀ ਬਰਨਾਲੇ ਹਲਕੇ 'ਚ ਬੜੇ ਲੰਬੇ ਅਰਸੇ ਦੇ ਬਾਅਦ ਆ ਰਹੀ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦੀ ਹਾਂ ਕਿਉਂਕਿ ਬਰਨਾਲੇ ਜਿਹੜੀ ਡਿਵੈਲਪਮੈਂਟ ਹੈ ਲਗਾਤਾਰ ਹੋ ਰਹੀ ਹੈ। ਅੱਜ ਇੱਕ ਤਾਂ ਜੋਧਪੁਰ 'ਚ ਜਿਹੜਾ ਕਮਿਊਨਿਟੀ ਸੈਂਟਰ ਦਾ ਤਕਰੀਬਨ 40 ਲੱਖ ਦੀ ਗ੍ਰਾਂਟ ਦੇ ਨਾਲ ਉੱਥੇ ਇੱਕ ਸਾਂਝਾ ਜਿਹੜੀ ਇੱਕ ਜਗ੍ਹਾ ਬਣਨੀ ਹੈ, ਜਿੱਥੇ ਕੋਈ ਕਿਸੇ ਨੇ ਵਿਆਹ ਕਰਨਾ, ਕੋਈ ਸਾਂਝਾ ਪ੍ਰੋਗਰਾਮ ਕਰਨਾ, ਉਹਦਾ ਬਹੁਤ ਵੱਡਾ ਜਿਹੜਾ ਲਾਹਾ ਹੈਗਾ ਪਿੰਡ ਵਾਲਿਆਂ ਨੂੰ ਹੋਊਗਾ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਪੈਸ਼ਲ ਗ੍ਰਾਂਟ ਦਿੱਤੀ, ਧੰਨਵਾਦ ਕਰਦਾ ਤੇ ਜੋਧਪੁਰ ਵਾਸੀਆਂ ਨੂੰ ਵਧਾਈ ਦਿੰਦਾ। ਤੇ ਉਹਦੇ ਨਾਲ ਨਾਲ ਵਾਰਡ ਨੰਬਰ 26 ਚ ਤਕਰੀਬਨ 17 ਲੱਖ ਦੀ ਲਾਗਤ ਦੇ ਨਾਲ ਜਿਹੜਾ ਇੰਟਰਲੌਕ ਟਾਈਲਾਂ ਜਿਹੜੀਆਂ ਇਸ ਵਾਰਡ ਦੇ ਵਿੱਚ ਜਿਹੜੀਆਂ ਨੇ ਉਹ ਗਲੀਆਂ ਦੇ ਵਿੱਚ ਪੈਣੀਆਂ ਨੇ। ਸੋ ਇਹਦੇ ਲਈ ਮੈਂ ਵਾਰਡ ਵਾਸੀਆਂ ਨੂੰ, ਐਮਸੀ ਸਾਹਿਬ ਨੂੰ ਮੈਂ ਬਹੁਤ ਜਿਹੜੀ ਵਧਾਈ ਹੈ ਉਹ ਦਿੰਦਾ ਗਾ। ਤੇ ਬਾਕੀ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਵੀ ਕੋਈ ਪੈਂਡਿੰਗ ਪ੍ਰੋਜੈਕਟ ਨੇ ਸ਼ਹਿਰ 'ਚ ਡਿਵੈਲਪਮੈਂਟ ਦੇ ਕਿਤੇ ਵੀ ਜਾਂ ਪਿੰਡਾਂ ਦੇ ਵਿੱਚ, ਸਾਰੇ ਅਸੀਂ ਬੜੀ ਜਲਦੀ ਜਿਹੜੇ ਆ ਸਾਰਿਆਂ ਨੂੰ ਜਿਹੜਾ ਸੰਪੂਰਨ ਜਿਹੜਾ ਉਹ ਚਾੜਾਂਗੇ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।